ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਭੈਲ ਢਾਏਵਾਲ ਤੋਂ ਬੇਨਤੀ ਕਰਦੇ ਹਾਂ ਤੇ ਸਾਡੀ ਸਮੂਹ ਪੰਚਾਇਤ ਮੈਂਬਰ, ਸਰਪੰਚ ਗੁਰਦੁਆਰਾ ਟਿੱਕਰਾ ਸਾਹਿਬ ਵਿਖੇ ਪਹੁੰਚੇ ਆ। ਜੋ ਵੀ ਸਾਨੂੰ ਸਮੱਗਰੀ ਦੀ ਜ਼ਰੂਰਤ ਆ ਜਾਂ ਜਿੱਥੇ ਭੇਜਣੀ ਆ, ਉਹ ਸਾਡੇ ਸਰਪੰਚ ਸਾਹਿਬ, ਮੈਂਬਰ ਸਾਹਿਬ ਬਿਆਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਪਿੰਡ ਭੈਲ ਢਾਏਵਾਲਾ, ਜ਼ਿਲ੍ਹਾ ਤਰਨਤਾਰਨ ਤੋਂ ਅਸੀਂ ਸਾਰੇ ਨਗਰ ਵਾਲੇ, ਸਾਰੇ ਪੰਚਾਇਤ ਮੈਂਬਰ, ਜਿੰਨੀ ਵੀ ਨਗਰ ਦੇ ਜੀ ਆ, ਅਸੀਂ ਸਾਰੇ ਬੇਨਤੀ ਕਰਦੇ ਆ ਕਿ ਸਾਡੇ ਨਗਰ ਦਾ ਕੇਵਲ ਝੋਨਿਆਂ ਦਾ ਨੁਕਸਾਨ ਹੋਇਆ ਹੈ। ਝੋਨਾ ਸਾਡਾ ਠੀਕ ਬਹੁਤ ਜ਼ਿਆਦਾ ਮਾਰਿਆ ਗਿਆ ਹੈ, ਬੜਾ ਵੱਡਾ ਨੁਕਸਾਨ ਆ, ਪਰ ਸਾਡੇ ਪਿੰਡ ਵਿੱਚ ਹੋਰ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ। ਜਿਵੇਂ ਕਿ ਸਾਡੇ ਕੋਲ ਤੂੜੀ ਪੱਠਾ ਬਹੁਤ ਆ, ਰਾਸ਼ਨ ਵੀ ਬੜਾ, ਮਹਾਰਾਜ ਦੀ ਕਿਰਪਾ ਸਭ ਨੂੰ ਦਿੱਤਾ ਰੱਬ ਨੇ। ਅਸੀਂ ਕਿਸੇ ਚੀਜ਼ ਦੀ ਮੰਗ ਨਹੀਂ ਕਰਦੇ। ਤਾਂ ਜੇ ਕਿਸੇ ਦਾਨੀ ਨੇ ਜੋ ਸੇਵਾ ਕਰਨੀ ਹੈ, ਕਿਸੇ ਜਥੇਬੰਦੀ ਨੇ, ਕਿਸੇ ਨੇ ਵੀ, ਉਹ ਜਦੋਂ ਅਸੀਂ ਬੰਨ ਵਿੱਚੋਂ ਪਾਣੀ ਉਤਰ ਜਾਵੇਗਾ, ਉੱਥੇ ਅਸੀਂ ਬੰਨ੍ਹ ਬਣਾਉਣਾ ਤੇ ਬੰਨ੍ਹ ਬਣਾਉਣ ਵਾਸਤੇ ਸਾਡੇ ਨਗਰ ਦੀ ਕੇਵਲ ਸੇਵਾ ਕੀਤੀ ਜਾਵੇ। ਹੋਰ ਸਾਡੇ ਨਗਰ ਵਿੱਚ ਨਾ ਪੱਠੇ ਦੀ ਲੋੜ ਆ, ਨਾ ਤੂੜੀ ਦੀ ਲੋੜ ਆ, ਨਾ ਰਾਸ਼ਨ ਦੀ ਲੋੜ ਆ। ਸਾਰੀਆਂ ਚੀਜ਼ਾਂ ਸਾਡੇ ਕੋਲੇ ਵਾਧੂ ਨੇ। ਮਹਾਰਾਜ ਕਿਰਪਾ ਕਰੇ ਸਾਡੇ ਨਗਰ ਤੇ ਇਸੇ ਤਰ੍ਹਾਂ ਹੀ। ਤੇ ਜੇ ਕਿਸੇ ਨੂੰ ਲੋੜ ਆ ਤੇ ਅਸੀਂ ਸਗੋਂ ਦੇ ਸਕਦੇ ਆ ਚਾਰਾ ਜਿਹੜਾ ਵਾ, ਤੂੜੀ ਦਾ ਪੱਠਾ ਜਾਂ ਹੋਰ ਕੋਈ ਸੇਵਾ ਕਰ ਸਕਦੇ ਨਗਰ ਵੱਲੋਂ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਔਰ ਜਦੋਂ ਅਸੀਂ ਬੰਨ੍ਹ ਬੰਨਾਂਗੇ, ਉਦੋਂ ਸਾਡੇ ਨਾਲ ਜਿਹੜੀਆਂ ਜਥੇਬੰਦੀਆਂ ਜਾਂ ਜੋ ਵੀ ਕੋਈ ਕਰਨੀ ਚਾਹੁੰਦਾ ਸੇਵਾ, ਉਹ ਸਾਡੇ ਨਾਲ ਸਹਾਇਤਾ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।